ਆਹ ਇਨਸਾਨ ਦੇਖੋ, ਇਹਨੂੰ ਤੁਸੀਂ ਸਾਰੇ ਜਾਣਦੇ ਹੋ, ਇਹਦਾ ਨਾਮ ਆ ਅਲ ਜਵਾਰੀ। ਇਹ ਓਸਾਮਾ ਬਿਨ ਲਾਦੇਨ ਦੀ ਸੱਜੀ ਬਾਂਹ ਸੀ, ਸੈਕੰਡ ਇਨ ਕਮਾਂਡ। ਬਹੁਤ ਸਾਰੀਆਂ ਫੋਟੋਆਂ ਵਿੱਚ ਇਹਨੂੰ ਤੁਸੀਂ ਓਸਾਮਾ ਬਿਨ ਲਾਦੇਨ ਦੇ ਨਾਲ ਬੈਠਾ ਦੇਖਿਆ ਹੋਊ। ਇਹ ਇਨਸਾਨ ਓਸਾਮਾ ਬਿਨ ਲਾਦੇਨ ਦੀ ਮੌਤ ਤੋਂ ਬਾਅਦ ਬਹੁਤ ਲੁੱਕ ਛਿਪ ਕੇ ਕਾਬਲ ਵਿੱਚ ਰਹਿ ਰਿਹਾ ਸੀ, ਅਫਗਾਨਿਸਤਾਨ ਵਿੱਚ। ਇਸ ਦੀ ਜਗ੍ਹਾ ਦਾ C I A ਨੂੰ ਪਤਾ ਲੱਗਦਾ, ਇਹਦੀ ਲੋਕੇਸ਼ਨ ਦਾ ਵੀ ਇਹ ਕਿੱਥੇ ਰਹਿ ਰਿਹਾ। ਇਹਨੂੰ ਟਰੈਕ ਕੀਤਾ ਜਾਂਦਾ, ਇਹਨੂੰ ਮੋਨੀਟਰ ਕੀਤਾ ਜਾਂਦਾ ਤੇ ਇੱਕ ਗੱਲ ਕਨਫਰਮ ਕੀਤੀ ਜਾਂਦੀ ਆ ਕਿ ਇਹ ਇਨਸਾਨ ਰੋਜ਼ਾਨਾ ਸਵੇਰੇ ਅਖਬਾਰ ਪੜ੍ਹਨ ਲਈ ਤੇ ਚਾਹ ਪੀਣ ਲਈ ਆਪਣੀ ਬਾਲਕੋਨੀ ਵਿੱਚ ਆਉਂਦਾ ਸੀ। C I A ਵੱਲੋਂ ਇੱਕ ਰੈਪਟਰ ਡਰੋਨ ਭੇਜਿਆ ਗਿਆ। ਜੋ ਰੈਪਟਰ ਡਰੋਨ ਆ, ਇਹ ਅਮਰੀਕਾ ਦਾ ਬਹੁਤ ਐਡਵਾਂਸ ਡਰੋਨ ਆ, ਜੋ ਤੀਹ ਹਜ਼ਾਰ ਫੁੱਟ ਤੋਂ ਲੈ ਕੇ ਪੰਜਾਹ ਹਜ਼ਾਰ, ਸੱਠ ਹਜ਼ਾਰ ਫੁੱਟ ਦੀ ਉਚਾਈ ਤੇ ਉੱਡਦਾ। ਇੱਕ ਰੈਪਟਰ ਡਰੋਨ ਨੂੰ ਅਲ ਜਵਾਰੀ ਨੂੰ ਕਿੱਲ ਕਰਨ ਦਾ ਟਾਸਕ ਦਿੱਤਾ ਗਿਆ। ਉਹ ਰੈਪਟਰ ਡਰੋਨ ਨੇ ਪੰਜਾਹ ਹਜ਼ਾਰ ਫੁੱਟ ਤੋਂ ਇੱਕ R nine X Hellfire missile ਛੱਡੀ। ਇਹ ਜੋ ਹੈਲਫਾਇਰ ਮਿਜ਼ਾਈਲ ਆ, ਇਹਦੇ ਵਿੱਚ ਕੋਈ ਬਰੂਦ ਨਹੀਂ ਹੁੰਦਾ, ਕੋਈ ਪੇਲੋਡ ਨਹੀਂ ਹੁੰਦਾ। ਇਹਦੇ ਵਿੱਚ ਬਲੇਡ ਲੱਗੇ ਹੁੰਦੇ ਆ ਨੌ ਨੌ, ਬਹੁਤ ਹੀ ਜ਼ਿਆਦਾ ਸ਼ਾਰਪ ਮੈਟਲ ਦੀਆਂ ਤਲਵਾਰਾਂ ਲੱਗੀਆਂ ਹੋਈਆਂ ਹੁੰਦੀਆਂ। ਪੰਜਾਹ ਹਜ਼ਾਰ ਫੁੱਟ ਤੋਂ ਇਹ ਮਿਜ਼ਾਈਲ ਛੱਡੀ ਗਈ। ਬਿਲਕੁਲ ਅਲਜਵਾਰੀ ਦੇ ਨੇੜੇ ਆ ਕੇ ਇਹ ਮਿਜ਼ਾਈਲ ਦੇ ਬਲੇਡ ਖੁੱਲ ਗਏ। ਘਰ ਦੇ ਕਿਸੇ ਵੀ ਮੈਂਬਰ ਨੂੰ ਨੁਕਸਾਨ ਪਹੁੰਚਾਏ ਬਿਨਾਂ ਅਲਜਵਾਰੀ ਨੂੰ ਜਿੱਦਾਂ ਕਹਿ ਲਓ ਕਿ ਮਾਸ ਅਤੇ ਖੂਨ ਦੇ ਚਿੱਕੜ ਵਿੱਚ ਬਦਲ ਦਿੱਤਾ ਗਿਆ, ਕਿੰਨੇ ਹੀ ਟੁਕੜਿਆਂ ਵਿੱਚ ਕੱਟ ਦਿੱਤਾ ਅਲਜਵਾਰੀ ਨੂੰ ਉਹ ਹੈਲਫਾਇਰ ਮਿਜ਼ਾਈਲ ਨੇ। ਤੇ ਅਲਜਵਾਰੀ ਨੂੰ ਆਪਦੀ ਬਾਲਕੋਨੀ 'ਚ ਖੜੇ ਨੂੰ ਡਰੋਨ ਦੀ ਆਵਾਜ਼ ਆਉਣੀ ਜਾਂ ਡਰੋਨ ਦਿਸਣਾ, ਇਹ ਤਾਂ ਬਹੁਤ ਦੂਰ ਦੀ ਗੱਲ ਆ। ਆਪਦੀ ਮੌਤ ਤੋਂ ਦੋ ਸੈਕਿੰਡ ਪਹਿਲਾਂ ਵੀ ਉਹਨੂੰ ਇਹ ਗੱਲ ਨਹੀਂ ਪਤਾ ਸੀ ਕਿ ਮੈਨੂੰ ਮਿਜ਼ਾਈਲ ਹਿੱਟ ਕਰਨਾ। ਇੰਨੇ ਖਤਰਨਾਕ ਲੈਵਲ ਤੇ ਪਹੁੰਚ ਚੁੱਕੀ ਆ ਡਰੋਨ ਟੈਕਨੋਲੋਜੀ। ਨਾਲੇ ਆ ਜੋ ਇਨਸੀਡੈਂਸ ਮੈਂ ਤੁਹਾਨੂੰ ਦੱਸ ਰਿਹਾ, ਇਹ ਦੋ ਹਜ਼ਾਰ ਬਾਈ ਦਾ ਇਨਸੀਡੈਂਸ ਆ। ਹੁਣ ਤਾਂ ਸੋਚੋ ਕਿ ਡਰੋਨ ਟੈਕਨੋਲੋਜੀ ਕਿੰਨੀ ਅੱਗੇ ਪਹੁੰਚ ਚੁੱਕੀ ਆ। C I A ਜਾਂ ਮੋਸਾਦ ਨੇ ਕਿੱਦਾਂ ਮਿਡਲ ਈਸਟ ਦੇ ਜਾਂ ਇਰਾਨ ਦੇ ਵੱਡੇ ਵੱਡੇ ਆਰਮੀ ਅਫਸਰਾਂ ਨੂੰ, ਆਰਮੀ ਜਰਨਲਾਂ ਨੂੰ ਕਿਵੇਂ ਡਰੋਨਾਂ ਦੀ ਸਹਾਇਤਾ ਨਾਲ ਕੱਲੇ-ਕੱਲੇ ਬੰਦੇ ਨੂੰ ਲੱਭ-ਲੱਭ ਕੇ ਮਾਰਿਆ, ਆਪਾਂ ਅੱਗੇ ਦੀਆਂ ਵੀਡੀਓ ਵਿੱਚ ਸਾਰੀ ਗੱਲ ਡਿਸਕਸ ਕਰਾਂਗੇ। ਧੰਨਵਾਦ।